ਤੇ ਮੈਂ ਇੱਥੇ 22 ਸਾਲ ਟੀਚਰ ਹਾਂ ਸਰ ਟੀਚਰ ਆ ਸਕੂਲ ਦੇ ਕੋਡਿਟੂਲੇ ਸ਼ਾ ਦੇ ਵਿੱਚ ਇੱਥੇ ਪਹਿਲਾਂ ਛੋਟੀ ਜੀ ਗਰਾਊਂਡ ਕੋਡਿਟੂਲੇ ਸ਼ਾ ਸਕੂਲ ਦੇ ਵਿੱਚ ਬਣਾਈ ਸੀ ਕਿਉਂਕਿ ਤੁਹਾਨੂੰ ਦੱਸਿਆ 올ੰਪੀਅਨ ਪਾਜੀ ਨੂੰ ਦੱਸਿਆ ਵੀ ਪਲੇਅਰ ਰਹੇ ਤੇ ਅਸੀਂ ਮਤਲਬ ਉਸ ਹਿਸਾਬ ਨਾਲ ਮੈਂ ਸਮਝਦਾ ਹਾਂ ਕਿ ਸਾਡਾ ਜਿਹੜਾ ਇਲਾਕਾ ਨਾ ਉਹ ਹਾਕੀ ਵਿੱਚ ਅੱਗੇ ਆ ਰਿਹਾ ਪਰ ਉਹ ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਮੈਂ ਇਹ ਤੁ ਬਾਈਸਾਲ ਹੋ ਗਿਆ ਰੈਅਰ ਹੋ ਇਹਨੂੰ ਮੈਨੂੰ ਬੜੀ ਖੁਸ਼ੀ ਹੋਈ ਹੈ ਜੇ ਮੇਰਾ ਜਿਹੜਾ ਉਹ ਏਮ ਸੀਗਾ ਜੋ ਮੇਰਾ ਮਕਸਦ ਸੀ ਜੋ ਮੇਰੇ ਦਿਲ ਦਾ ਅਰਮਾਨ ਸੀ ਉਹ ਜਾਗੇ ਨੇ ਇਹ ਅੱਜ ਗਰਾਊਂਡ ਦੇ ਵਿੱਚ ਕੋਟਲੀ ਟੋਲੇ ਸ਼ਾ ਨੂੰ ਪਤਾ ਨਹੀਂ ਸੀ ਹਾਕੀ ਕਿੱਥੇ ਹੁੰਦੀ ਆ ਇਹ ਹਾਕੀ ਇਹਨਾਂ ਪੈਦਾ ਕੀਤੀ ਕਾਦਰਾਵਾਦ ਕੋਟਲੀ ਟੋਲੇ ਸ਼ਾ ਨਹਿਰ ਕੇ ਇਹ ਤੁਹਾਡੀ ਦੇਣ ਹੈ ਸਾਡੀ ਇਹ ਹੱਤਚਰਨ ਤੋਂ ਪਹਿਲਾਂ ਇਹਨੇ ਆਣ ਕੇ ਇੱਥੇ ਸਿਰਜਾ ਇਤਿਹਾਸ ਸਿਰਜਾ ਮੈਂ ਇਹਨਾਂ ਦਾ ਬੜਾ ਧੰਨਵਾਦੀਆਂ ਤੇ ਕੋਟੀ ਢੋਲੇ ਸ਼ਾਹ ਦੇ ਆਪਣੇ ਸ਼ਮਸ਼ੇਰ ਸਿੰਘ ਮੇਰੇ ਨਾਲ ਖਲੋਤੇ ਨੇ ਇਹਨਾਂ ਦਾ ਬਹੁਤ ਹੀ ਧੰਨਵਾਦੀਆਂ ਕਿਉਂਕਿ ਇਹ ਅੱਜ ਚੰਡੀਗੜ੍ਹ ਰਹ ਰਹੇ ਨੇ ਪਛੋਕਰ ਚਾਨ ਕੇ ਪਿੱਛੇ ਆਣ ਕੇ ਪਛਾਣੂ ਵੇਖਿਆ ਜਿਹੜੀਆਂ ਕਾਮਾਂ ਪਛਾਣੂ ਨਹੀਂ ਵੇਦੀਆਂ ਉਹ ਅੱਗੇ ਚੱਲਦੀਆਂ ਨਹੀਂ ਇਹਨਾਂ ਪਛਾਣੂ ਵੇਖ ਕੇ ਆਪਣੀ ਪਨੀਰੀ ਵੇਖਿਆ ਆਪਣਾ ਪਿੰਡ ਵੇਖਿਆ ਜਿੱਥੇ ਗਰਾਊਂਡ 'ਚ ਖੇਡਦੇ ਰਹੇ ਜਿੱਥੇ ਗਲੀਆਂ 'ਚ ਖੇਡਦੇ ਰਹੇ ਉੱਥੇ ਇਹਨਾਂ ਇਹ ਉਤਸ਼ਾਹ ਕੀਤਾ ਬੱਚਿਆਂ ਨੂੰ ਆਉਣ ਵਾਲੇ ਬੱਚੇ ਮੈਂ ਇਹ ਨਹੀਂ ਆਂਦਾ ਵੀ ਬੱਚਿਆਂ ਨੂੰ ਨੌਕਰੀ ਮਿਲ ਜੇ ਮੈਂ ਨਾ ਵੀ ਸਿਹਤ ਜ਼ਰੂਰੀ ਹੈ ਅੱਜ ਕੋਈ ਕੰਮ ਕਰਨਾ ਜਦੋਂ ਮੈਂ ਪੜਾਉਣਾ ਨਾ ਸਾਂ ਮੈਂ ਇਹ ਪੀਟੀਵੀ ਮੈਂ ਕਰਉਣੀ ਤੇ ਲੈਕਚਰ ਦੇਣਾ ਮੈਂ ਨਾ ਕਾਕਾ ਜਿਹੜਾ ਮੇਰੇ ਕੋਲ ਪੜਿਆ ਹੈ ਬੱਚਾ ਜਾਂ ਗੁੱਡੀ ਮੇਰੇ ਕੋਲ ਪੜਿਆ ਉਹ ਅਗਲੇ ਕਰਨਾ ਵਸੇ ਤੇ ਮੈਨੂੰ ਬਾਹਲ ਦਿਓ ਥੱਲੇ ਜੇ ਬੱਚਾ ਮੇਰਾ ਪੜਿਆ ਇੱਕ ਦਿਨ ਰਕਸ਼ਾ ਵੀ ਚਲਾਵੇ ਤੇ ਉਹੀ ਕਿਹ ਮਕਾਮ ਤੇ ਪਹੁੰਚਾ ਦੇ ਸਿਹਤ ਉਹ ਜੋ ਦੇ ਮੇਰਾ ਬੱਚਾ ਪੜ ਕੇ ਤੇ ਕੋਈ ਨਸ਼ਾ ਕਰਦਾ ਹੋਵੇ ਤੇ ਮੈਨੂੰ ਕੰਨੋਂ ਫੜ ਕੇ ਬਾਹਲਿਓ ਵੀ ਇਹ ਤੇਰਾ ਬੱਚਾ ਪੜਿਆ ਵੀ ਇਹ ਨਸ਼ਾ ਕਰਦਾ ਮੈਂ ਬੜਾ ਮਤਲਬ ਇਸ ਇਸੀਅਤ ਦੇ ਵਿੱਚ ਬੜਾ ਮਤਲਬ ਕਠੋਰ ਆ ਸੰਸੀਰ ਆ ਵੀ ਜਦੋਂ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਆ ਤੇ ਜ਼ਿੰਦਗੀ ਨੂੰ ਆ ਜਾਇਆ ਨਾ ਜਾਣ ਦਿਓ ਜ਼ਿੰਦਗੀ ਤੁਹਾਡੇ ਵਿੱਚ ਅੱਜ ਜਿਹੜਾ ਅੱਜ ਖਬਰਾਂ ਤੁਸੀਂ ਪੜਦੇ ਤੁਸੀਂ ਵੀ ਮੀਡੀਆ ਵਾਲਿਆ ਅੱਜ ਜੋ ਹਾਲਾਤ ਬਣ ਰਹੇ ਆ ਨਾ ਹਾਲਾਤ ਇਹੋ ਹੀ ਆ ਪੰਜਾਬ ਚ ਨਸ਼ਾ ਬੜਾ ਆ ਗਿਆ ਨਸ਼ਾ ਬੜਾ ਨਸ਼ੇ ਰੋਕਣ ਦੇ ਆ ਤਰੀਕੇ ਨੇ ਗਰਾਉਂਡਾਂ ਚੋਂ ਨਸ਼ੇ ਰੋਕੇ ਜਾਣੇ ਆ ਪਿੰਡਾਂ ਚੋਂ ਨਸ਼ੇ ਨਹੀਂ ਰੋਕੇ ਨੇ ਸਕੂਲਾਂ ਚੋਂ ਨਸ਼ੇ ਰੋਕੇ ਜਾਣੇ ਗਰਾਉਂਡਾਂ ਚੋਂ ਨਸ਼ੇ ਰੋਕੇ ਜਾਣੇ ਇਹ ਜਿਹੜੇ ਪਲੇਅਰ ਪੈਦਾ ਹੋਣੇ ਆ ਜਿਹੜੇ ਨੌਜਵਾਨ ਪੈਦਾ ਹੋਣੇ ਆ ਆਉਣ ਵਾਲੇ ਸਮਾਜ ਦੇ ਅਸਾਰੂ ਹੋਣੇ ਆ ਆਉਣ ਵਾਲਾ ਸਮਾਜ ਇਹਨਾਂ ਦੇ ਮੋਡਲ ਤੇ ਚੱਲਣਾ ਜੇ ਤੁਸੀਂ ਇਹਨਾਂ ਨੂੰ ਰਿਸਪੁਸ਼ ਕਰਦੇ ਹੋ ਤੇ ਤੁਹਾਡਾ ਸਮਾਜ ਰਿਸਪੁਸ਼ ਹੋਏਗਾ ਤੁਹਾਡੀ ਆਉਣ ਵਾਲੀ ਪੀੜ੍ਹੀ ਜਿਹੜੀਆਂ ਨਾ ਅੱਜ ਆਉਣ ਵਾਲਾ ਸਮਾਜ ਜਿਹੜਾ ਇਹ ਇਹ ਸਮਾਜ ਜਿਹੜਾ ਨਾ ਆਉਣ ਵਾਲਾ ਤੁਹਾਡੇ ਇਹਨਾਂ ਮੋਢਿਆਂ ਤੇ ਆਉਣਾ ਹੈ ਤੇ ਉਹ ਸਮਾਜ ਜਦੋਂ ਨਵਾਂ ਨੁਰਵਾ ਹੋਏਗਾ ਤੇ ਸਮਾਜ ਵੀ ਨਵਾਂ ਨੁਰਾ ਤੇ ਸਿਹਤ ਵੀ ਨਵੀਂ ਹੋਵੇ ਤੇ ਦਿਮਾਗ ਵੀ ਨਵਾਂ ਨੁਰਾ ਹੋਇਆ ਹੋਗਾ ਤੇ ਮੈਨੂੰ ਅੱਜ ਬਾਜੀ ਹਰਤੰਸੋਂ ਸ਼ਮਸ਼ੇਰ ਸਿੰਘ ਇਹਨਾਂ ਨੂੰ ਸਪੈਸ਼ਲ ਤੌਰ ਤੇ ਮੈਂ ਆਖਿਆ ਵੀ ਇਹਨਾਂ ਨੂੰ ਲਿਆਓ ਕਿਸੇ ਪੋਲੀਟੀਕਲ ਨੂੰ ਲਿਆਉਣ ਦੀ ਲੋੜ ਨਹੀਂ ਚਲਦਾ ਗਰਾਉਂਡਾਂ 'ਚ ਜਾਣਾ ਤੇ ਗਰਾਉਂਡਾਂ 'ਚ ਪਲੇਅਰ ਆ ਤੁਹਾਨੂੰ ਗਾਈਡ ਕਰਨ ਸਾਨੂੰ ਪੋਲੀਟੀਕਲ ਬੇਸ ਦੀ ਲੋੜ ਨਹੀਂ ਆ ਤਾਨੂੰ ਗਰਾਂਡਾਂ ਵਿੱਚ ਅੱਜ ਤੁਸੀਂ ਕਿਸੇ ਦੇ ਬੱਚੇ ਨੂੰ ਪੜਾਉਦੇ ਮੈਂ ਤੁਹਾਨੂੰ ਮੀਡੀਆ ਰਾਹੀਂ ਦੱਸਦਾ ਵੀ ਮੈਂ ਇਸ ਪਿੰਡ ਦਾ ਤੇ ਇਸ ਪਿੰਡ ਦੇ ਦੋ ਬੱਚੇ ਰੇਲਵੇ ਵਿੱਚ ਕਰਾਇਆ ਦੋ ਬੱਚੇ ਖੇਡਾਂ ਦੇ ਵਿੱਚ ਜਦੋਂ ਮੈਂ ਲਿਕੇ ਗਿਆ ਨਾ ਉਹਨਾਂ ਨੂੰ ਤੇ ਉਹ ਖੇਡਾਂ ਦੇ ਵਿੱਚ ਸਾਹਸਿਆਂ ਦਾ ਮੁੰਡਾ ਜਿਹਦੇ ਜਿੰਨੂੰ ਦੁੱਧ ਦੇ ਰੰਗ ਦਾ ਪਤਾ ਨਹੀਂ ਸੀ ਉਹ ਆਗਾਲ ਇੰਡੀਆ ਨੈਸ਼ਨਲ ਟੂਥਰ ਲਾ ਕੇ ਤੇ ਰੇਲਵੇ ਚ ਨੁਕੀ ਕਰਿਆ ਠੀਕ ਹੈ ਇਹ ਮੇਰੀ ਪ੍ਰਾਪਤੀ ਆ ਮੇਰੀ ਪ੍ਰਾਪਤੀ ਦੋ ਬੱਚੇ ਇਹ ਨੇ ਤੇ ਚਾਰ ਪੰਜ ਬੱਚੇ ਹੋਰ ਨੇ ਜਿਹੜੇ ਆਪਣੇ ਪੁਲਿਸ ਚ ਨੇ ਕੋ ਖੇਡਾ ਚ ਨੇ ਤੇ ਮੇਰੀ ਇਹੋ ਜ਼ਿੰਦਗੀ ਚ ਪ੍ਰਾਪਤੀ ਮੈਂ ਬੜਾ ਖੁਸ਼ ਹਾਂ ਰਾਤ ਮਾਲੇ ਨਹੀਂ ਗਿਣਦਾ ਮੈਂ ਖੁਸ਼ ਹਾਂ ਕਿ ਪਰਮਾਤਮਾ ਜੇ ਮੈਂ ਪਲੇਅਰ ਸਾਂ ਤੇ ਚਾਰ ਪਲੇਅਰ ਮੈਂ ਪੈਦਾ ਕੀਤੇ ਉਹਨਾਂ ਨੂੰ ਰੋਜੀ ਦਵਾਈ ਰੋਜੀ ਦਵਾਉਣਾ ਸਭ ਤੋਂ ਵੱਡਾ ਪੁੰਨ ਹੈ ਮਨੀ ਗਿਲ ਮੇਰਾ ਨਾਮ ਹੈ ਜੀ ਮੈਂ ਤਨਤਰ ਹਲਕੇ ਤੋਂ ਬਿਲੋਂਗ ਕਰਦਾ ਹਾਂ ਸ਼ਮਸ਼ੇਰ ਸਿੰਘ ਜੀ ਸਾਡੇ ਵੱਡੇ ਬ੍ਰਦਰ ਨੇ ਹੀ ਇਸ ਫਰਮ ਯੂ ਐਸ اے ਇਨਾ ਦੇ ਬਦੌਲਤ ਇੱਥੇ ਟੂਰਨਾਮੈਂਟ ਕਾਫੀ ਗ੍ਰੀਮ 8-9 ਪਿੰਡਾਂ ਦੀ ਟੀਮ ਹੈ ਜਿਹੜੇ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਕਿਹੜੀ ਜਗ੍ਹਾ ਕਰਾਇਆ ਜਾ ਰਿਹਾ ਹੈ ਇਹ ਕੋਟਲੀ ਬਿਲਕੁਲ ਵੈਲ ਕੋਟਲੀ ਹੈ ਨਾ ਕੋਟਲੀ ਪਿੰਡ ਹੈ ਤੇ ਅਸੀਂ ਇਹਨਾਂ ਦੇ ਕੋਲ ਆਏ ਸੀਗੇ ਤੇ ਵੇਖਿਆ ਇੱਥੇ ਕਾਫੀ ਇਹਨਾਂ ਨਾਲ ਵੀ ਮੇਰੀ ਗੱਲ ਚੱਲ ਰਹੀ ਸੀ ਕਿ ਵੀ ਨਸ਼ਿਆਂ ਤੋਂ ਆਪਾਂ ਪਾਸੇ ਕਰਕੇ ਯੂਥ ਨੂੰ ਆਪਾਂ ਹਾਕੀ ਪਿੱਛੇ ਤੇ ਕ੍ਰਿਕਟ ਪਿੱਛੇ ਲਗਾਇਆ ਜਾਵੇ ਤੇ ਅਸੀਂ ਅਹੀਂ ਸਲਾਹਕਾਰ ਹੀ ਰਹਿ ਸੀਗੇ ਕਾਫੀ تھے ਮਤਲਬ ਬਹੁਤ ਗਰਾਉਂਡਸ ਦੀ ਬਹੁਤ ਕਮੀ ਆ ਠੀਕ ਹੈ ਬੱਚਿਆਂ ਨੂੰ ਬਹੁਤ ਸਪੋਰਟਸ ਦੇ ਵਿੱਚ ਪਿੱਛੇ ਕਾਫੀ ਹੌਕੀ ਪਲੱਸ ਕੋਈ ਵੀ ਜਿਹੜੀ ਇਨਸਟਰੂਮੈਂਟ ਨਹੀਂ ਇਹਨਾਂ ਨੂੰ ਪ੍ਰੋਵਾਈਡ ਕਰ ਰਹੀ ਸਰਕਾਰ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਬਲਬੂਤੇ ਤੇ ਜਿੰਨਾ ਵੀ ਸਹਿਯੋਗ ਹੋ ਸਕੇਆ ਸਰਕਾਰ ਤੋਂ ਅਲੱਗ ਹੋ ਕੇ ਜੋ ਸਾਡੇ ਕੋਲ ਬੰਦਾ ਹੋਏਗਾ ਅਸੀਂ ਇਹਨਾਂ ਦੀ ਮਦਦ ਕਰਾਂਗੇ ਕਿੰਨੀਆਂ ਕਿ ਟੀਮਾਂ ਅੱਜ ਪਹੁੰਚੀ ਐ ਇੱਥੇ ਕਰੀਬ 7 ਤੋਂ 8 ਪਿੰਡਾਂ ਦੀ ਟੀਮ ਪਹੁੰਚੀ ਹੋਈ ਐ ਫਾਈਨਲ ਮੈਚ ਅੱਜ ਫਾਈਨਲ ਮੈਚ ਐ ਕੀ ਕੀ ਨਾਮ ਰੱਖ ਕੇ ਗਏ ਨੇ ਆ ਨਾਮ ਇਹਦੇ ਵਿੱਚ ਕੁਝ ਫਰਸਟ winner ਨੂੰ ਮਿਲੇਗਾ ਤੇ ਸੈਕਿੰਡ winner ਨੂੰ ਮਿਲੇਗਾ ਜੋ ਵੀ ਨਾਮ ਠੀਕ ਹੈ ਦੇਖੋ ਚਲੋ ਕਰੀ ਜੀ ਸਾਹਿਬ ਵਾਈਕੋ ਜੀ ਕਿਤੇ ਮੈਂ ਜੀ ਧਰਮਿੰਦਰ ਸਿੰਘ ਸਰਪੰਚ ਪਿੰਡ ਕੋਟਰੀ ਢੋਲੇ ਸਾਦਾ ਮੈਂ ਵੇਖੋ ਬੱਚਿਆਂ ਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਆ ਆਪਾਂ ਇਹਨਾਂ ਖੇਡਾਂ ਨੂੰ ਅੱਗੇ ਲੈ ਕੇ ਜਾਵਾਂਗੇ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਪਹਿਲਾਂ ਤਾਂ ਸਾਡੇ ਪਿੰਡ ਕੋਚ ਲੋ ਗ੍ਰਾਊਂਡ ਹੈ ਨਹੀਂ ਸੀ ਆਪਾਂ ਬੱਚਿਆਂ ਵਾਸਤੇ ਗਰਾਊਂਡ ਦਿੱਤੀ ਆ ਬਣਾਈ ਆ ਹੁਣ ਇਹਨੂੰ ਗਰਾਊਂਡ ਨੂੰ ਆਪਾਂ ਬੌਂਡਰੀ ਕਰਵਾ ਕੇ ਵਧੀਆ ਬਣਾਵਾਂਗੇ ਤੇ ਇਹਨਾਂ ਦਾ ਭਾਜੀ ਆ ਕੋਚ ਸਾਹਿਬਾ ਦੇ ਇਹਨਾਂ ਦਾ ਬਹੁਤ ਸਹਿਯੋਗ ਹੈ ਬੱਚਿਆਂ ਨੂੰ ਅੱਗੇ ਲੈ ਕੇ ਜਾਂਦੇ ਆ ਬਹੁਤ ਵਧੀਆ ਆਪਾਂ ਵੀ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇਵਾਂਗੇ ਜੀ ਸਰਕਾਰੋਂ ਨੇ ਸਹਿਯੋਗ ਮਿਲ ਰਿਹਾ ਕਿ ਇਹ ਕੰਨਾ ਪਿੰਡ ਚਲੋ ਆਪਾਂ ਅਜੇ ਸਰਪੰਚ ਬਣੇ ਜੋ ਸਰਕਾਰ ਸਾਨੂੰ ਸਹਿਯੋਗ ਦੇਊਗੀ ਆਪਾਂ ਇਹਨਾਂ ਦਾ ਵੱਧ ਤੋਂ ਵੱਧ ਕਰਾਂਗੇ ਕਰਾਂਗੇ ਦਰਖਾਸਤ ਉਹਨਾਂ ਨੂੰ ਵੀ ਸਾਨੂੰ ਬੱਚਿਆਂ ਨੂੰ ਲੈ ਕੇ ਜਾਈਏ ਅੱਗੇ ਇਹਦੇ ਨੋਟ ਲੱਛਿਆਂ ਦੇ ਵਿੱਚ ਨੇ ਉਹਨਾਂ ਨੂੰ ਕੀ ਕਰਨਾ ਚਾਹੋਗੇ ਜੀ ਤੁਸੀਂ ਉਹਨਾਂ ਬਾਰੇ ਹੁਣ ਸਰਕਾਰਾਂ ਵੀ ਕੁਝ ਕਰ ਰ ਇਹੀ ਵੀ ਵੱਧ ਤੋਂ ਵੱਧ ਸਪੋਰਟਸ ਅੱਗੇ ਲੈ ਕੇ ਜਾਈਏ ਤੇ ਬੱਚੇ ਨਸ਼ਿਆਂ ਤੋਂ ਬਚਣ। ਸਾਡੇ ਸਮੇਂ ਇੰਨਾ ਜ਼ਰੂਰੀ ਸਮਝਦੇ ਜੀ ਇਹ ਕੱਢਾਂ। ਬਹੁਤ ਜ਼ਿਆਦਾ ਜ਼ਰੂਰੀ ਆ ਜੀ। ਕਿਉਂਕਿ ਜੋ ਹਾਲਾਤ ਹੋਏ ਪਏ ਆਪਣੇ ਪੰਜਾਬ ਦੇ ਨਸ਼ਿਆਂ 'ਚ ਜਾਂਦੇ ਪਏ ਆ ਇਹ ਬੰਨੇ ਆਪਾਂ ਲੈ ਕੇ ਚੱਲਾਂਗੇ ਤੇ ਬੱਚੇ ਜਿਹੜੇ ਨਸ਼ਿਆਂ ਤੋਂ ਬਚ ਸਕਣਗੇ ਜਿੱਕਿ ਗਰਾਊਂਡਾਂ ਦੀ ਬੜੀ ਕਮੀ ਆ ਕੀ ਸਰਕਾਰ ਨਾਲ ਰਲ ਕੇ ਗੱਲ ਕੀਤੀ ਜਗੀ। ਪਲੇਅਰ ਤੇ ਉਦੋਂ ਹੀ ਬਣਨਗੇ ਨਾ ਜੇ ਪਿੰਡਾਂ ਦੇ ਵਿੱਚ ਗਰਾਊਂਡਾਂ ਨਹੀਂ ਜਾਂ ਗਰਾਊਂਡਾਂ ਦੀ ਬਹੁਤ ਜ਼ਿਆਦਾ ਕਮੀ ਆ। ਹਾਂਜੀ ਬਿਲਕੁਲ ਆਪਾਂ ਸਰਕਾਰਾਂ ਨੂੰ ਇਹ ਹੀ ਦਰਖਾਸਤ ਕਰਦੇ ਆਂ ਵੀ ਬੱਚੇ ਚਲੋ ਜੇ ਜਾਂ ਦੇ ਪਏ ਆ ਤੇ ਆਪਣੀ ਜਿੱਦਾਂ ਗ੍ਰਾਂਟ ਅਸੀਂ ਦਿੱਤੀ ਆ ਪਿੰਡ ਨੂੰ ਤੇ ਸਾਰੇ ਪੰਚਾਇਤਾਂ ਨੂੰ ਇਹ ਗ੍ਰਾਂਟਾਂ ਦੇਣ ਸਾਰੇ ਬੱਚਿਆਂ ਲਈ ਜੋ ਵੀ ਹਾਂਜੀ ਕੌਮਨਪ੍ਰੀਤ ਕੌਰ ਕਿਹੜਾ ਪਿੰਡ ਦਾ ਬੱਜੂ ਮਾਨ ਕਿੰਨੀ ਕਲਾਸ ਪੜ੍ਹਦੀ ਹੈ ਪਲੱਸ 1 ਅੱਜ ਇੱਥੇ ਪਹੁੰਚੀ ਹੋ ਕੀ ਕਹਿਣਾ ਚਾਹੁੰਦੇ ਹਾਕੀ ਖੇਡ ਨਹੀਂ ਵਧੀਆ ਸੇਟ ਲਈ ਹਾਕੀ ਖੇਡਣਾ ਜ਼ਰੂਰੀ ਹੁੰਦਾ ਵਾ ਬੱਤੀ ਬਾਤ ਆ ਸਕੂਲ ਦੇ ਵਿੱਚ ਹੋਰ ਵੀ ਖੇਡਣਾ ਕਰਾਈ ਜਾਂਦੇ ਨਾਲ ਬੱਚੇ ਹਾਂਜੀ ਖਲਾਈਆਂ ਜਾਂਦੇ ਜ਼ਰੂਰੀ ਆ ਅੱਜਕੱਲ ਖੇਡਣਾ ਖੇਡਣੀ ਹਾਂਜੀ ਜ਼ਰੂਰੀ ਤੇ ਕੀ ਸੁਪਨਾ ਕੀ ਅੱਗੇ ਜਾ ਕੇ ਹਾਕੀ ਦੇ ਵਿੱਚ ਕਿੰਨਾ ਕਰਕੇ ਜਾਣਾ ਚਾਹੁੰਦੇ ਜਾਣਾ ਚਾਹੁੰਦੇ ਵਧੀਆ ਚਨਾ ਜੀਰੋ ਦਾ ਕੀ ਕਰਦੇ ਆ 8 ਮਹੀਨੇ ਹੋ ਗਏ ਹਾਂ 8 ਮਹੀਨੇ ਹਾਂਜੀ ਅੱਜ ਕਿਹੜਾ ਮੈਚ ਹੈ ਫਾਈਨਲ ਫਾਈਨਲ ਮੈਚ ਹਾਂਜੀ ਤੁਹਾਡੀ ਟੀਮ ਤਾਂ ਬਹੁਤ ਵਧੀਆ ਹਾਂਜੀ ਵਧੀਆ ਟੀਮ ਹੈ ਕਿਹੜੇ ਸਕੂਲ ਚ ਪੜਦੇ ਹੋ ਸੇਖਪੁਰ ਕੀ ਉਮੀਦਾਂ ਨੇ ਕਿ ਅੱਜ ਤੁਸੀਂ ਮੈਚ ਜਿੱਤ ਕੇ ਜਾਣਾ ਹਾਂਜੀ ਜਿੱਤ ਕੇ ਜਾਣਾ ਉਮੀਦ ਤੇ ਬਹੁਤ ਹੈ ਹਾਂਜੀ ਕਿੰਨੀ ਕ ਮਿਹਨਤ ਕੀਤੀ ਹੈ ਬਹੁਤ ਮਿਹਨਤ ਕੀਤੀ ਹੈ